ਭਗਵੰਤ ਮਾਨ ਜੀ, ਪਜਾਮਾ ਸੌ ਦਾ ਤੇ ਨਾਲਾ ਨੌਂ ਸੌ ਦਾ। ਮੈਂ ਫਿਰ ਤੋਂ ਕਹਿਣਾ, ਪਜਾਮਾ ਸੌ ਦਾ, ਨਾਲਾ ਨੌਂ ਸੌ ਦਾ। ਇਹ ਗੱਲ ਮੈਂ ਕਿਉਂ ਕਰ ਰਿਹਾ? ਇਹ ਗੱਲ ਮੈਂ ਤਾਂ ਕਰ ਰਿਹਾ ਕਿ ਤੁਹਾਡੇ ਇੱਕ ਐਮਐਲਏ ਦੀ ਪੋਸਟ ਬੜੀ ਵਾਇਰਲ ਹੋ ਰਹੀ ਆ, ਲਾਭ ਸਿੰਘ ਉਗੋਕੇ ਦੀ। ਉਹਨੇ ਵਿਚਾਰੇ ਨੇ, ਜਿਹਨੂੰ ਵਿਚਾਰੇ ਨੂੰ ਨਹੀਂ ਪਤਾ, ਉਹਨੇ ਪਖਾਨੇ ਆ ਜਿਹੜੇ ਕਹਿ ਲਓ ਸਕੂਲਾਂ ਦੇ ਪਖਾਨੇ, ਜਿਹਨੂੰ ਆਪਾਂ ਲੈਟਰਿੰਗ ਬਾਥਰੂਮ ਕਹਿ ਦਿੰਨੇ ਆ, ਉਹਨਾਂ ਦੀ ਮੁਰੰਮਤ ਕਰਾਈ ਆ ਤੇ ਫੇਸਬੁੱਕ ਤੇ ਖੂਬ ਉਹਦਾ ਮਜ਼ਾਕ ਉੱਡ ਰਿਹਾ, ਬੜਾ ਜ਼ਿਆਦਾ ਮਜ਼ਾਕ ਉੱਡ ਰਿਹਾ। ਤਾਂ ਜਿਹੜਾ ਕਹਿ ਲਓ ਐਮਐਲਏ ਹੁੰਦਾ, ਉਹ ਕੋਈ ਵੀ ਸਟੈਂਡ ਨਹੀਂ ਲੈ ਸਕਦਾ ਜੇਕਰ ਉਹਨੂੰ ਪੰਜਾਬ ਦਾ ਕੋਈ ਮੰਤਰੀ ਕੁਝ ਨਾ ਕਵੇ ਤਾਂ। ਦੂਜੀ ਗੱਲ ਇਹ ਆ ਕਿ ਤੁਸੀਂ ਵੀ ਕੋਈ ਵੀ ਕਿਸੇ ਗੱਲ ਦਾ ਸਟੈਂਡ ਨਹੀਂ ਲੈ ਸਕਦੇ ਜਿੰਨਾ ਚਿਰ ਤੁਹਾਨੂੰ ਕੇਜਰੀਵਾਲ ਸਾਹਿਬ ਕੁਝ ਨਾ ਕਹਿਣ। ਤੁਸੀਂ ਕੇਜਰੀਵਾਲ ਦੇ ਇਸ਼ਾਰਿਆਂ ਤੇ ਨੱਚਦੇ ਆ ਤੇ ਜਿਹੜੇ ਐਮਐਲਏ ਆ ਤੁਹਾਡੇ ਨਾਂ ਤੇ ਠੁਮਕੇ ਠੁਮਕੇ ਲਾਉਂਦੇ ਆ। ਹੁਣ ਗੱਲ ਠੁਮਕੇ ਲਾਉਣ ਦੀ ਆ। ਕੇਜਰੀਵਾਲ ਸਾਹਿਬ ਤੁਹਾਡੇ ਜੇ ਕਹਿ ਲਓ ਤੁਹਾਨੂੰ ਕਹਿਣਗੇ, ਤੁਸੀਂ ਉਸੇ ਤਰ੍ਹਾਂ ਠੁਮਕੇ ਲਾਓਗੇ, ਤਾਂ ਤੁਹਾਡੇ ਮਨ ਜੋ ਐਮਐਲਏ ਨੂੰ ਤੁਸੀਂ ਕਹੋਗੇ, ਉਹਨਾਂ ਨੇ ਤੁਹਾਡੀ ਮਾਲਾ ਜਪਣੀ, ਉਹ ਜੱਪੀ ਜਾਂਦੇ ਆ। ਹੁਣ ਮੈਂ ਗੱਲ ਕਹਿਣਾ ਕਿ ਜਿਹੜੀ ਪਖਾਨਿਆਂ ਦੀ ਮੁਰੰਮਤ ਕਰਾਈ ਆ, ਲੈਟਰਿਨ ਬਾਥਰੂਮਾਂ ਦੀ, ਉਹ ਮੁਰੰਮਤ ਕਰਾਉਣੀ ਤਾਂ ਜ਼ਰੂਰੀ ਸੀ, ਪਰ ਕੀ ਉਹਦੇ ਤੇ ਨੀਂਹ ਪੱਥਰ ਰਖਾਉਣਾ ਜ਼ਰੂਰੀ ਸੀ? ਸੱਤਰ ਸਾਲਾਂ ਦੇ ਵਿੱਚ ਮੈਂ ਤਾਂ ਅੱਜ ਪਹਿਲੀ ਵਾਰੀ ਵੇਖਿਆ, ਮੇਰੀ ਪੱਚੀ ਸਾਲਾਂ ਦੀ ਉਮਰ ਆ, ਮੈਂ ਸੱਤਰ ਸਾਲਾਂ ਤੋਂ ਤਾਂ ਉਰੇ ਡਿੱਗ ਪੈਣਾ ਕੇ। ਮੈਂ ਪੱਚੀ ਸਾਲਾਂ ਦੇ ਵਿੱਚ ਪਹਿਲੀ ਵਾਰੀ ਵੇਖਿਆ ਕਿ ਕਿਸੇ ਨੇ ਲੈਟਰਿੰਗ ਬਾਥਰੂਮ ਠੀਕ ਕਰਾਏ ਹੋਣ ਤੇ ਉਹਨਾਂ ਦੀ ਵੀ ਮੁਰੰਮਤ ਹੋਈ ਹੋਵੇ। ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਬਣਾਏ ਜਾਂਦੇ ਆ, ਪੰਚਾਇਤ ਚੁਣੀ ਜਾਂਦੀ ਆ, ਕਈ ਵਾਰ ਉਹਨਾਂ ਨੂੰ ਸਕੂਲਾਂ ਦੇ ਨਾਮ ਤੇ ਗ੍ਰਾਂਟ ਹੁੰਦੀ ਆ, ਉਹ ਸਕੂਲਾਂ ਦੇ ਵਿੱਚ ਕਮਰੇ ਵੀ ਪਵਾ ਦਿੰਦੇ ਆ, ਉਹ ਲੈਟਰਿੰਗ ਬਾਥਰੂਮ ਵੀ ਬਣਵਾ ਦਿੰਦੇ ਆ, ਉਹ ਤਾਂ ਬਣਵਾਇਆਂ ਦਾ ਉਦਘਾਟਨ ਨਹੀਂ ਕਰਦੇ। ਤੇ ਤੁਹਾਡੇ ਜਿਹੜੇ ਕਹਿ ਲਓ ਐਮਐਲਏ ਆ, ਉਹ ਉਹਨਾਂ ਦੀ ਮੁਰੰਮਤ ਕਰਾ ਕੇ ਉਦਘਾਟਨ ਕਰਾ ਰਹੇ ਆ। ਹੁਣ ਫੇਸਬੁੱਕ ਤੇ ਤਾਂ ਗੱਲ ਘੁੰਮ ਹੀ ਰਹੀ ਸੀ, ਹੁਣ ਮੈਨੂੰ ਬੋਲਣ ਦੀ ਕੀ ਲੋੜ ਪੈਣੀ ਸੀ? ਪਰ ਮੈਂ ਇੱਕ ਗੱਲ ਸੋਚਦਾ, ਮਾਨ ਸਾਹਿਬ ਇੱਕ ਪਿੰਡ ਦੇ ਵਿੱਚ ਨੀਂਹ ਪੱਥਰ ਰਖਾਉਣ ਵਾਸਤੇ ਲਗਭਗ ਪੰਜ ਹਜ਼ਾਰ ਰੁਪਈਆ ਖਰਚਾ ਮਾਮੂਲੀ ਗੱਲ ਆ। ਜਿਹੜਾ ਮਿਸਤਰੀ ਚਨਾਈ ਕਰਦਾ, ਉਹ ਕੋਈ ਫ੍ਰੀ ਤਾਂ ਕਰਦਾ ਨਹੀਂ, ਉਹਦੇ ਨਾਲ ਦੋ ਦਿਹਾੜੀਏ ਲੱਗਦੇ ਆ, ਕੋਈ ਉਹ ਫ੍ਰੀ ਕੰਮ ਨਹੀਂ ਕਰਦੇ। ਲਗਭਗ ਉਹ ਦੋ ਹਜ਼ਾਰ ਪੱਚੀ ਸੌ ਰੁਪਈਏ ਦੇ ਵਿੱਚ ਠੇਕਾ ਮਾਰਦੇ ਹੁੰਦੇ ਆ, ਇੱਕ ਡੇਢ ਦਿਨ ਦੇ ਵਿੱਚ ਬਣਾ ਕੇ ਪਰੇ ਜਾਂਦੇ ਆ ਤੇ ਨੀਂਹ ਪੱਥਰ ਤੁਹਾਡਾ ਲੱਗ ਜਾਂਦਾ। ਹੁਣ ਨੀਂਹ ਪੱਥਰ ਤੇ ਕੱਲਾ ਪੱਚੀ ਸੌ ਤਿੰਨ ਹਜ਼ਾਰ ਤਾਂ ਮਿਸਤਰੀ ਲੈ ਗਿਆ ਤੇ ਬਾਕੀ ਦੋ ਹਜ਼ਾਰ ਰੁਪਏ ਉਹ ਵੀ ਹੁੰਦਾ ਹੋਊਗਾ ਜਿਹੜਾ ਖਰਚਾ ਨੀਂਹ ਜਿਹੜਾ ਪੱਥਰ ਆਉਂਦਾ। ਲਗਭਗ ਪੰਜ ਹਜ਼ਾਰ ਰੁਪਈਆ ਖਰਚਾ, ਚਾਰ ਹਜ਼ਾਰ ਰੁਪਈਆ ਖਰਚਾ ਨੀਂਹ ਪੱਥਰ ਤੇ ਆ ਜਾਂਦਾ। ਹੁਣ ਮੰਨ ਲਓ ਜੇਕਰ ਦਸਾਂ ਪਿੰਡਾਂ ਦੇ ਵਿੱਚ ਨੀਂਹ ਪੱਥਰ ਰੱਖ ਦਿੱਤਾ ਜਾਵੇ ਤਾਂ ਚਾਲੀ ਹਜ਼ਾਰ ਰੁਪਈਆ ਬਣੂਗਾ ਚਾਰ ਹਜ਼ਾਰ ਰੁਪਈਏ ਦੇ ਹਿਸਾਬ ਦੇ ਨਾਲ। ਜੇਕਰ ਸੌ ਪਿੰਡ ਦੇ ਵਿੱਚ ਰੱਖ ਦਈਏ ਤਾਂ ਮੇਰੇ ਹਿਸਾਬ ਦੇ ਨਾਲ ਚਾਰ ਲੱਖ ਰੁਪਈਆ ਬਣਦਾ ਸੌ ਪਿੰਡ ਦਾ। ਤੇ ਜੇਕਰ ਤੁਹਾਡੀ ਸਰਕਾਰ ਨੂੰ ਹੁਣ ਰੌਲਾ ਪੈ ਗਿਆ, ਜਿਹਦੇ ਵਿੱਚ ਤੁਸੀਂ ਮੇਰੇ ਹਿਸਾਬ ਦੇ ਨਾਲ ਹੁਣ ਮੁਰੰਮਤਾਂ ਦਾ ਉਦਘਾਟਨ ਨਹੀਂ ਕਰਾਉਂਦੇ, ਉਦਘਾਟਨ ਕਰਾਉਣ ਤੇ ਖਰਚਾ ਵੀ ਆਉਂਦਾ, ਐਮਐਲਏ ਦੀਆਂ ਗੱਡੀਆਂ ਦਾ ਤੇਲ ਬਲਦਾ, ਉਹ ਵੀ ਸਾਡੇ ਪੱਲੋਂ। ਇੱਕ ਬਹਿਣੀ ਦਾ ਜਵਾਕ ਨੇ ਕਿਸੇ ਨੇ ਜਾ ਕੇ ਉੱਥੇ ਫਲਾਛਾ ਉੱਥੇ ਕਰਨਾ, ਕਿਸੇ ਨੇ ਬਾਥਰੂਮ ਤੇ ਉਦਘਾਟਨ ਆਪਾਂ ਐਂ ਕਰਦੇ ਫਿਰਦੇ ਆ ਜਿਵੇਂ ਕੋਈ ਏਅਰਪੋਰਟ ਏਅਰਪੋਰਟ ਦਾ ਰੀਵਨ ਕੱਟ ਕੇ ਆਉਣਾ ਹੁੰਦਾ। ਹੁਣ ਤੇਲ ਦਾ ਖਰਚਾ, ਜਿਹੜੇ ਗਨਮੈਨ ਆ, ਗਨਮੈਨਾਂ ਦਾ ਖਰਚਾ ਉਹ ਪੈਣਾ ਕਿਹਨੂੰ ਆ? ਉਹ ਪੰਜਾਬ ਦੇ ਲੋਕਾਂ ਨੂੰ ਪੈਣਾ। ਕੱਲਾ ਨੀਂਹ ਪੱਥਰ ਹੀ ਤੁਹਾਡਾ ਹਜ਼ਾਰਾਂ ਰੁਪਈਆਂ ਦਾ ਪੈ ਗਿਆ ਸਾਨੂੰ। ਜੇ ਹੁਣ ਗੱਲ ਕਰੀਏ ਤਾਂ ਤੁਸੀਂ ਸਾਰੇ ਪਿੰਡਾਂ ਦੇ ਵਿੱਚ ਇਹ ਨੀਂਹ ਪੱਥਰ ਰਖਾ ਦਿੰਦੇ, ਕਿਉਂਕਿ ਸਾਫ਼ ਜਿਹੀ ਗੱਲ ਆ, ਸਾਰੇ ਸਕੂਲਾਂ ਦੇ ਜਿਹੜੇ ਨੀਂਹ ਪੱਥਰ, ਜਿਹੜੇ ਕਹਿ ਲਓ ਆ ਲੈਟਰਿੰਗ ਬਾਥਰੂਮ ਆ, ਉਹਨਾਂ ਦੀ ਮੁਰੰਮਤ ਤਾਂ ਹੋਣ ਵਾਲੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਮੁਰੰਮਤ ਹੋ ਜੇ ਉਹਦੇ ਵਰਗੀ ਕੋਈ ਰੀਸ ਨਹੀਂ। ਜੇ ਹੁਣ ਤੁਹਾਡੇ ਸਿੱਖਿਆ ਮੰਤਰੀ ਜੀ ਇਹ ਕਹਿ ਦੇਣ ਅਭੀ ਤੋਂ ਸਾਰੇ ਪਾਸੇ ਨੀਂਹ ਪੱਥਰ ਰਖਾਓ, ਤਾਂ ਜੇਕਰ ਸੌ ਨੀਂਹ ਪੱਥਰ ਚਾਰ ਲੱਖ ਦਾ ਬਣਦਾ ਤਾਂ ਫਿਰ ਤੁਸੀਂ ਇਹ ਜਵਾਬ ਦਿਓ ਹਜ਼ਾਰ ਨੀਂਹ ਪੱਥਰ ਕਿੰਨੇ ਦਾ ਬਣੂਗਾ? ਮੇਰੇ ਹਿਸਾਬ ਨਾਲ ਤਾਂ ਚਾਲੀ ਲੱਖ ਰੁਪਈਆ ਬਣੂਗਾ। ਤੇ ਜੇਕਰ ਦਸ ਹਜ਼ਾਰ ਦੀ ਗੱਲ ਕਰੀਏ ਤਾਂ ਲਗਭਗ ਕਰੋੜਾਂ ਦੇ ਵਿੱਚ ਗੱਲ ਗਈ, ਚਾਰ ਕਰੋੜ ਦੇ ਲਗਭਗ ਬਣਦਾ। ਇਹ ਹੁਣ ਕਰੋੜਾਂ ਰੁਪਈਆ ਜੇਕਰ ਤੁਸੀਂ ਕੱਲ੍ਹ ਨੂੰ ਸਾਰੇ ਪੰਜਾਬ ਦੇ ਲੋਕ ਮਜ਼ਾਕ ਤੁਹਾਡਾ ਨਾ ਉਡਾਉਂਦੇ ਤਾਂ ਤੁਸੀਂ ਤਾਂ ਕਰੋੜਾਂ ਰੁਪਈਆ ਨੀਂਹ ਪੱਥਰਾਂ ਤੇ ਖਰਾਬ ਕਰ ਦੇਣਾ ਸੀ। ਅਸੀਂ ਆਹਨੇ ਆ ਨੀਂਹ ਪੱਥਰ ਰਖਾਓ, ਚੰਗੀ ਤਰ੍ਹਾਂ ਰਖਾਓ, ਪਰ ਨੀਂਹ ਪੱਥਰ ਕਮ ਸੇ ਕਮ ਕੋਈ ਚੱਜ ਦੇ ਕੰਮਾਂ ਤੇ ਤਾਂ ਲਿਖਾ ਦਿਓ। ਵਾਹ ਵਾਹ ਹਲੇ ਤੁਸੀਂ ਮੇਰੇ ਹਿਸਾਬ ਦੇ ਨਾਲ ਤਾਂ ਇਹ ਨਹੀਂ ਕਿਹਾ ਕਿ ਐਮਐਲਏ ਸਾਹਿਬ ਹੁਣ ਬਹਿ ਕੇ ਵੀ ਵਿਖਾਉਣਗੇ, ਕੋਈ ਬੱਚਿਆਂ ਨੂੰ ਦਿੱਕਤ ਨਾ ਆਵੇ। ਇਹ ਤੁਸੀਂ ਕੰਮ ਕਰੋ, ਨੀਂਹ ਪੱਥਰ ਰੱਖੋ। ਸ਼ੌਂਕ ਹੁੰਦਾ ਹਰ ਇੱਕ ਨੂੰ ਆਪਦੀ ਸਰਕਾਰ ਦਾ, ਸ਼ੌਂਕ ਪੁਗਾਓ, ਪਰ ਆਹ ਨਿੱਕੇ ਨਿੱਕੇ ਕੰਮਾਂ ਤੇ ਸ਼ੌਂਕ ਨਾ ਪੁਗਾਓ। ਐਮਐਲਏ ਜਿਹੜਾ ਕਹਿ ਲਓ, ਐਮਐਲਏ ਤਾਂ ਦੂਰ ਦੀ ਗੱਲ ਰਹਿ ਗਈ ਆ। ਪੰਚਾਇਤਾਂ ਨੂੰ ਜਦੋਂ ਗ੍ਰਾਂਟ ਆਉਂਦੀ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਉਹ ਕਮਰੇ ਬਣਾਉਂਦੇ ਆ। ਤੁਸੀਂ ਕੋਈ ਗਰਾਊਂਡ ਰੱਖੋ ਸਿਰੇ ਦਾ, ਗਰਾਊਂਡ ਕੱਟ ਕੇ ਦਿਓ ਨੌਜਵਾਨਾਂ ਨੂੰ, ਉਹਦਾ ਨੀਂਹ ਪੱਥਰ ਰਖਾਓ ਤਾਂ ਕਿ ਪਿੰਡ ਦੇ ਲੋਕ ਵੀ ਤਾੜੀਆਂ ਮਾਰਨ ਕਿ ਹਾਂ ਬਈ ਗਰਾਊਂਡ ਕੱਟਿਆ। ਗਰਾਊਂਡਾਂ ਦੇ ਨੀਂਹ ਪੱਥਰ ਰੱਖੇ ਗਏ ਆ।
ਥਾਣੇ ਕਚਹਿਰੀਆਂ ਦੇ ਨੀਂਹ ਪੱਥਰ ਰੱਖੇ ਗਏ ਆ, ਪਰ ਆਹ ਜਿਹੜੇ ਨੀਂਹ ਪੱਥਰ ਆ ਲੈਟਰੀਨਾਂ ਬਾਥਰੂਮਾਂ ਦੇ, ਉਹ ਵੀ ਮੁਰੰਮਤਾਂ ਦੇ, ਉਹ ਪਹਿਲੀ ਵਾਰੀ ਵੇਖਿਆ। ਕਿਰਪਾ ਕਰਕੇ ਇੰਨੇ ਤਗੜੇ ਨੀਂਹ ਪੱਥਰ ਨਾ ਰੱਖਿਆ ਕਰੋ, ਐਡੇ ਤਗੜੇ ਨੀਂਹ ਪੱਥਰ ਰੱਖ ਕੇ, ਕਿਉਂਕਿ ਇਹ ਸਾਰਾ ਕੰਮ ਸੱਤਰ ਸਾਲਾਂ 'ਚ ਕਾਂਗਰਸ ਅਕਾਲੀ ਦਲ ਨੇ ਕੀਤਾ ਨਹੀਂ, ਉਹਨਾਂ ਦਾ ਘਟ ਜਾਂਦਾ ਬਲੱਡ। ਤੁਸੀਂ ਉਹਨਾਂ ਦਾ ਬਲੱਡ ਨਾ ਕਢਾਓ। ਉਹ ਕਹਿੰਦੇ ਯਾਰ ਐਡੇ ਐਡੇ ਨੀਂਹ ਪੱਥਰ, ਉਹ ਦਿਲ ਤੇ ਹੱਥ ਰੱਖ ਲੈਂਦੇ ਆ ਕਿਤੇ ਅਟੈਕ ਨਾ ਹੋ ਜੇ ਵੀ ਐਡਾ ਨੀਂਹ ਪੱਥਰ ਤਾਂ ਸਾਡੇ ਕਿਸੇ ਸਰਪੰਚ ਨੇ ਨਹੀਂ ਰੱਖਿਆ, ਜਿੱਡੇ ਜਿੱਡੇ ਇਹ ਨੀਂਹ ਪੱਥਰ ਕੋਈ ਇਹਨਾਂ ਦੇ ਐਮਐਲਏ ਰੱਖੀ ਜਾਂਦੇ ਆ। ਇਹ ਸੋਚੋ ਮਾਨ ਸਾਹਿਬ, ਸੋਚੋ, ਗੱਲ ਸਾਰੀ ਤੁਹਾਡੇ ਤੋਂ ਹੀ ਜਾਣੀ ਆ। ਨਹੀਂ ਐਮਐਲਏ ਕਦੇ ਇਹੋ ਜਿਹੀਆਂ ਚੀਜ਼ਾਂ ਦੇ ਨੀਂਹ ਪੱਥਰ ਨਹੀਂ ਰਖਾਉਂਦੇ, ਤੁਹਾਨੂੰ ਹਰ ਕੋਈ ਜਾਣਦਾ। ਜਿਹੜਾ ਨੀਂਹ ਪੱਥਰਾਂ ਦਾ ਪੈਸਾ ਲਾਉਣਾ ਹੀ ਆ ਤਾਂ ਫਿਰ ਚੰਗੇ ਥਾਵਾਂ ਦੇ ਉਦਘਾਟਨ ਕਰਾਓ ਤਾਂ ਕਿ ਪਤਾ ਲੱਗ ਜੇ। ਜਿਹੜੇ ਪਿੰਡਾਂ ਦੇ ਵਿੱਚ ਸਕੂਲ ਅੱਠਵੀਂ ਤੱਕ ਦੇ ਆ, ਸਿੱਖਿਆ ਮੰਤਰੀ ਜੀ ਦੀ ਲਾਭ ਸਿੰਘ ਉਗੋਕੇ ਨਾਲ ਗੱਲ ਹੋਈ ਹੋਊਗੀ, ਜਿਹੜੇ ਪਿੰਡਾਂ ਦੇ ਵਿੱਚ ਸਕੂਲ ਅੱਠਵੀਂ ਦੇ ਆ ਤੁਸੀਂ ਉਹ ਦਸਵੀਂ ਬਾਰ੍ਹਵੀਂ ਦੇ ਕਰਾਓ, ਨੀਂਹ ਪੱਥਰ ਵਧੀਆ ਰਹੂਗਾ। ਜਿਹੜੇ ਪਿੰਡਾਂ ਵਿੱਚ ਸਕੂਲ ਪੰਜਵੀਂ ਦੇ ਆ ਉੱਥੇ ਦਸਵੀਂ ਦਾ ਕਰਾਓ, ਨੀਂਹ ਪੱਥਰ ਵਧੀਆ ਰਹੂਗਾ। ਇਹੋ ਜਿਹੀਆਂ ਥਾਵਾਂ ਤੇ ਨੀਂਹ ਪੱਥਰ ਰਖਾਓ, ਨਾ ਕਿ ਫਲੱਸ਼ ਦੀ ਮੁਰੰਮਤ ਕਰਾਤੀ ਜਾਂ ਬਾਥਰੂਮ ਦੀ ਮੁਰੰਮਤ ਕਰਾਤੀ। ਯਾਰ ਇਹ ਮੁਰੰਮਤਾਂ ਤਾਂ ਮੇਰੇ ਹਿਸਾਬ ਦੇ ਨਾਲ ਕਈ ਸਕੂਲਾਂ ਦੇ ਵਿੱਚੋਂ ਮਾੜਾ ਮੋਟਾ ਫੰਡ ਬਚਾ ਕੇ ਵੀ ਹੋ ਜਾਂਦੀ ਹੁੰਦੀ ਹੈ। ਤਾਂ ਤੁਸੀਂ ਐਡੀ ਟੈਨਸ਼ਨ ਨਾ ਚੱਕੋ। ਮੇਰੇ ਹਿਸਾਬ ਦੇ ਨਾਲ ਜਿੱਡਾ ਤਗੜਾ ਤੁਸੀਂ ਇਹ ਉਦਘਾਟਨ ਕੀਤਾ ਇਹ ਚੀਜ਼ਾਂ ਦਾ, ਉਹ ਹਿਸਾਬ ਨਾਲ ਤਾਂ ਐਮਐਲਏ ਤੇ ਮੰਤਰੀ ਨੂੰ ਨੀਂਦ ਹੀ ਨਹੀਂ ਆਈ ਹੋਣੀ ਵੀ ਅੱਜ ਤਾਂ ਕੰਮ ਹੀ ਬੜੇ ਤਗੜੇ ਕਰ ਆਏ, ਅੱਜ ਮੈਨੂੰ ਉਠਾਓ ਜੇ ਨਾ ਤੁਸੀਂ। ਕਿਰਪਾ ਕਰਕੇ ਤਗੜੇ ਕੰਮ ਕਰੋ, ਤਗੜੇ ਉਦਘਾਟਨ ਕਰਾਓ ਤਾਂ ਕਿ ਪੰਜਾਬ ਦੇ ਲੋਕ ਤੁਹਾਨੂੰ ਸ਼ਾਬਾਸ਼ ਦੇਣ। ਤੇ ਐਵੇਂ ਗੱਲਾਂ ਦੇ ਵਿੱਚ ਐਵੇਂ ਇਹ ਉਦਘਾਟਨ ਕਰਦੇ ਪਹਿਲੀ ਵਾਰੀ ਵੇਖਿਆ। ਤੇ ਤੁਸੀਂ ਇਹ ਜਿਹੜਾ ਇਹ ਛੋਟੇ ਛੋਟੇ ਕੰਮਾਂ ਦਾ ਉਦਘਾਟਨ, ਇਹਦਾ ਪੈਸਾ ਬਚਾਓ ਤੁਸੀਂ ਜੇ ਬਚਾ ਸਕਦੇ ਆ। ਬਾਕੀ ਤੁਸੀਂ ਸਾਡੀ ਸੁਣਨੀ ਤਾਂ ਹੈ ਨਹੀਂਗੀ, ਮਰਜ਼ੀ ਤਾਂ ਤੁਸੀਂ ਆਪਦੀ ਕਰਨੀ ਆ, ਤੇ ਤੁਸੀਂ ਕਹਿਣਾ ਤਾਂ ਮੰਨਣਾ ਸਿਰਫ ਕੇਜਰੀਵਾਲ ਦਾ। ਇੱਕੋ ਇੱਕ ਬੰਦਾ ਜਿਹਦਾ ਸਰਕਾਰ ਕਹਿਣਾ ਮੰਨਦੀ ਆ ਉਹ ਆ ਕੇਜਰੀਵਾਲ। ਤਾਂ ਪੰਜਾਬ ਦੇ ਲੋਕ ਤਿੰਨ ਕਰੋੜ ਲੋਕ ਇਹਨਾਂ ਦਾ ਕਹਿਣਾ ਨਹੀਂ ਮੰਨਦੇ। ਜੇਕਰ ਤੁਸੀਂ ਇਹਨਾਂ ਦਾ ਕਹਿਣਾ ਮੰਨਦੇ ਹੁੰਦੇ ਤਾਂ ਪੰਜਾਬ ਦੇ ਹਾਲਾਤ ਕੁਝ ਹੋਰ ਹੋਣੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।